ਹੁਣ ਤੁਸੀਂ ਆਖੋਗੇ ਵੀ ਮੱਸੇ ਰੰਗੜ ਨੇ ਕੀਤੀ ਬੇਅਦਬੀ, ਸਿਰ ਦਿੱਤਾ ਵੱਢ ਤੇ ਗੱਲ ਗਈ ਨਿਬੜ। ਇਹ ਕੀ ਲੋੜ ਪੈ ਗਈ ਵੀ ਉਥੋਂ ਸਿਰ ਵੱਢਿਆ ਅੰਮ੍ਰਿਤਸਰੋਂ ਤੇ ਲੈ ਕੇ ਬੀਕਾਨੇਰ ਆਏ ਨੇ, ਉੱਥੇ ਹੀ ਕਿਧਰੇ ਅੱਗ ਉੱਗ ਲਾ ਕੇ ਫੂਕ ਦਿੰਦੇ। ਤੁਸੀਂ ਸਮਝਿਓ ਇਹ ਵਿਚਾਰਧਾਰਾ ਕੀ ਹੈ। ਮੱਸਾ ਰੰਗੜ ਨੇ ਸ਼ਰੇਆਮ ਸਿੱਖ ਜਗਤ ਦੇ ਸਭ ਤੋਂ ਮੁਕੱਦਸ ਸਥਾਨ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦੇ ਹੋਏ ਵਾਰ-ਵਾਰ ਇਹ ਅਲਫਾਜ਼ ਪ੍ਰਗਟ ਕੀਤੇ ਸਨ, ਉਹ ਦੁਨੀਆ ਵਾਲਿਓ, ਆਹ ਵੇਖੋ ਮੱਸਾ ਰੰਗੜ ਬੈਠਾ ਹੈ। ਜਿੱਥੇ ਸਿੱਖ ਜਗਤ ਦਾ ਸਿਧਾਂਤ ਕਾਇਮ ਹੈ, ਉੱਥੇ ਮਨਮਰਜ਼ੀਆਂ ਕਰ ਰਿਹਾ ਹਾਂ, ਰੰਗ ਰਲੀਆਂ ਮਨਾ ਰਿਹਾ ਹਾਂ। ਤੁਸੀਂ ਆਂਹਦੇ ਹੋ ਨਾ ਖਾਲਸਾ ਗੈਰ ਸਿਧਾਂਤਕ ਲੋਕਾਂ ਨੂੰ ਆਪਣੀ ਰੂਹੇ ਜ਼ਮੀਨ ਤੇ ਟਿਕਣ ਨਹੀਂ ਦਿੰਦਾ। ਅੱਜ ਵੇਖੋ ਮੱਸੇ ਰੰਗੜ ਦੇ ਸਾਵੇਂ ਕਿਹੜਾ ਖਾਲਸਾ ਟਿਕਿਆ ਹੈ। ਬਹੁਤ ਗੱਜ ਵੱਜ ਕੇ ਐਲਾਨ ਕਰਿਆ ਕਰਦਾ ਸੀ ਤੇ ਸਿੰਘਾਂ ਨੇ ਜਦੋਂ ਸਿਰ ਵੱਢਿਆ ਨਾ ਮੱਸੇ ਰੰਗੜ ਦਾ, ਨੇਜੇ ਤੇ ਟੰਗ ਕੇ ਦੁਨੀਆ ਨੂੰ ਜਲਵਾ ਵਿਖਾਉਂਦੇ ਹੋਏ ਪੈਂਡਾ ਕੀਤਾ ਸੀ ਵੀ ਜਿਹੜਾ ਸਾਡੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰੇਗਾ, ਸਾਡੇ ਮੁਕੱਦਸ ਅਸਥਾਨ ਦਾ ਸਿਧਾਂਤ ਚਕਨਾ ਚੂਰ ਕਰੇਗਾ, ਉਹ ਸਾਵਧਾਨ ਹੋ ਜਾਵੇ, ਉਹਦੇ ਧੜ ਤੇ ਉਹਦਾ ਸਿਰ ਨਹੀਂ ਰਵੇਗਾ, ਸਿਰ ਸਿੰਘਾਂ ਦੇ ਨੇਜਿਆਂ ਤੇ ਹੀ ਟੰਗੇ ਜਾਣਗੇ। ਫਿਰ ਤੁਹਾਨੂੰ ਕੁਝ ਐਸੇ ਕਰਮ ਕਰਨੇ ਪੈਂਦੇ ਨੇ ਖੌਫ ਪੈਦਾ ਕਰਨ ਦੇ ਲਈ, ਨਜਾਇਜ਼ ਨਹੀਂ, ਜਾਇਜ਼, ਜਿਹੜਾ ਸਿਧਾਂਤ ਦੀ ਉਲੰਘਣਾ ਕਰੇ। ਮੈਂ ਤੇ ਕਹਿਣਾ ਭਾਈ, ਜੇ ਕੋਈ ਹਿੰਦੂ ਵੀਰਾਂ ਦੇ ਮੰਦਰ ਨੂੰ ਢਹਿ ਢੇਰੀ ਕਰਦਾ, ਉਹਦੀ ਵੀ ਸੇਵਾ ਹੋਣੀ ਚਾਹੀਦੀ ਹੈ, ਡਾਂਗ ਫਿਰਨੀ ਚਾਹੀਦੀ ਹੈ। ਜੇ ਕੋਈ ਕਿਸੇ ਦੀ ਮਸਜਿਦ ਢਾਉਂਦਾ ਹੈ, ਉਹਦੀ ਵੀ ਸੇਵਾ ਹੋਣੀ ਚਾਹੀਦੀ ਹੈ। ਪਰ ਉਹ ਇਸਲਾਮ ਦਾ ਤੇ ਪਹਿਰਾ ਹੁਣ ਬੜਾ ਢਿੱਲਾ ਹੈ ਇਸ ਗੱਲ। ਉਹ ਗੈਰਾਂ ਨੇ ਤੇ ਕੀ ਮਸਜਿਦ ਢਾਉਣੀ ਹੈ, ਉਹ ਸ਼ੀਆ ਸੁੰਨੀ ਇੱਕ ਦੂਜੇ ਦੀਆਂ ਹੀ ਮਸਜਿਦਾਂ ਢਾਈ ਜਾਂਦੇ ਨੇ। ਸੁੰਨੀਆਂ ਦਾ ਜ਼ੋਰ ਹੈ, ਸ਼ੀਆ ਤੇ ਨਾਮਾਤਰ ਹੀ ਰਹਿ ਗਏ ਨੇ। ਪਰ ਕੋਈ ਵੀ ਧਾਰਮਿਕ ਸਥਾਨ ਹੈ, ਉਹਨੂੰ ਢਾਉਣਾ ਇਹ ਇਨਸਾਨੀਅਤ ਨਹੀਂ ਹੈ। ਤੇ ਜਿਹੜਾ ਸਿੱਖ ਜਗਤ ਦੇ ਸਿਧਾਂਤ ਨੂੰ ਛਲਨੀ ਕਰਦਾ ਹੈ, ਉਹਨੂੰ ਫਿਰ ਸਿੱਖ ਢਾਹ ਲੈਂਦੇ ਨੇ। ਜੇ ਬੜੇ ਬੜੇ ਮੱਸਾ ਰੰਗੜ ਵਰਗੇ ਅਹੰਗ ਦੇ ਵਿੱਚ ਚੂਰ ਲੋਕਾਂ ਨੇ ਬੇਅਦਬੀ ਕੀਤੀ ਸਥਾਨ ਦੀ ਤੇ ਸਿੰਘਾਂ ਢਾਹ ਲਿਆ। ਬੀਬੀ ਇੰਦਰਾ ਗਾਂਧੀ ਨੇ ਸਾਡੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ ਤੇ ਸਿੰਘਾਂ ਨੇ ਖੁਰਾ ਖੋਜ ਮਿਟਾਤਾ।
ਇਹ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਧਾਰਮਿਕ ਸਥਾਨ ਹੈ ਭਾਈ ਜੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਸਤਿਕਾਰ ਅਗਲੇ ਦਾ ਕਰੋ ਤੇ ਆਪਣਾ ਕਰਵਾਓ। ਸਤਿਕਾਰ ਨੂੰ ਸਤਿਕਾਰ ਹੈ, ਸਾਰਿਆਂ ਨੂੰ ਆਪਣਾ ਪਾਵਨ ਸਥਾਨ, ਆਪਣਾ ਪਿਤਾ ਗੁਰੂ ਪਰਮੇਸ਼ਰ ਪਿਆਰਾ ਹੈ। ਜੇ ਕੋਈ ਹਿੰਦੂ ਮੂਰਤੀ ਦੀ ਬੇਅਦਬੀ ਨਹੀਂ ਜਰ ਸਕਦਾ ਤੇ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ 'ਚ ਲੱਗੀ ਗੋਲੀ ਨਹੀਂ ਜਰ ਸਕਦੇ। ਤੇ ਸਜ਼ਾ ਮੌਤ ਹੀ ਹੈ ਇਹਦੀ, ਹੋਰ ਕੋਈ ਹੀਲਾ ਹੈ ਹੀ ਨਹੀਂ, ਕਿਉਂਕਿ ਕੋਰਟ ਨੇ ਤੇ ਕਰਨਾ ਕੁਝ ਨਹੀਂ ਹੁੰਦਾ। ਕੋਰਟ ਕੁਝ ਨਹੀਂ ਕਰਦਾ। ਉੱਥੇ ਝੂਠੇ ਗਵਾਹ ਜਾਂਦੇ ਨੇ, ਮੁਕੱਦਮੇ ਇਦਾਂ ਹੀ ਰਫਾ ਦਫਾ ਕਰ ਦਿੱਤੇ ਜਾਂਦੇ ਨੇ। ਘੱਟ ਗਿਣਤੀਆਂ ਨੂੰ ਨਿਆਂ ਆਪ ਹੀ ਲੈਣਾ ਪੈਂਦਾ ਹੈ। ਚਲੋ ਸੂਰਿਆਂ ਨੇ ਜੋ ਕਰਨਾ ਸੀ ਉਹ ਕੀਤਾ। ਮੱਸਾ ਰੰਗੜ ਨੂੰ ਬਣਦੀ ਸਜ਼ਾ ਦਿੱਤੀ ਗਈ, ਗੁਰਧਾਮਾਂ ਦੀ ਬੇਅਦਬੀ ਦਾ ਬਦਲਾ ਲੈ ਲਿਆ ਗਿਆ। ਇਹ ਗੁਰਦੁਆਰੇ ਕਾਹਦੇ ਲਈ ਨੇ? ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਇਹ ਗੁਰਮਤਿ ਦੀ ਸੋਝੀ ਪ੍ਰਫੁੱਲਤ ਕਰਨ ਲਈ ਨੇ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਨੇ। ਇੱਥੇ ਕੁਕਰਮ ਬਰਦਾਸ਼ਤ ਨਹੀਂ ਹੁੰਦਾ। ਉਹ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ, ਇਹਨਾਂ ਦਾ ਜੀਵਨ ਬੜਾ ਲੰਬੇਰਾ ਹੈ। ਘੱਲੂਘਾਰੇ ਵਿੱਚ ਵੀ ਰੋਲ ਅਦਾ ਕੀਤਾ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੀ ਨੇ, ਬੜਾ ਘਮਸਾਨ ਦਾ ਯੁੱਧ ਲੜਿਆ। ਗਿਲਜਿਆਂ ਨੂੰ ਮਿੱਟੀ ਵਿੱਚ ਮਿਲਾਏ, ਦੋ ਦੋ ਹੱਥ ਕਰਦਾ ਰਿਹਾ ਸੂਰਾ। ਬਹੁਤ ਲੰਬੇਰਾ ਇਤਿਹਾਸ ਹੈ। ਮੁੱਕਦੀ ਗੱਲ ਇਹ ਹੈ, ਜਿਹੜਾ ਧਰਮ ਦੀ, ਮਜ਼ਹਬ ਦੀ, ਇਨਸਾਨੀਅਤ ਦੀ ਝੋਲੀ ਕੁਝ ਪਾਉਂਦਾ ਹੈ, ਉਹਦਾ ਦੁਨੀਆ ਤੇ ਨਾਮ ਰਹਿ ਜਾਂਦਾ ਹੈ, ਤੇ ਜਿਹੜਾ ਕੁਝ ਨਹੀਂ ਕਰ ਪਾਉਂਦਾ ਉਹਦਾ ਨਾਮ ਮਿੱਟੀ ਹੋ ਜਾਂਦਾ ਹੈ। ਜੈਕਾਰ ਕੀਓ ਧਰਮੀਓ ਕਾ ਪਾਪੀ ਕੋ ਦੰਡ ਦਿਓ ਏ। ਤੋ ਇਉਂ ਧਰਮੀਆਂ ਦੀ ਸਦਾ ਜੈ ਜੈਕਾਰ ਰਹਿੰਦੀ ਹੈ। ਆਪਾਂ ਇੱਥੇ ਸਜ ਬੈਠੇ ਹਾਂ ਪਿੰਡ ਬੁੱਢਾ ਜੌੜ, ਔਰ ਇੱਕ ਜੋ ਸੰਸਥਾ ਹੈ ਆਪ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ ਚੇਅਰਮੈਨ ਭਾਈ ਮਹਿੰਦਰ ਸਿੰਘ ਜੀ ਚੱਠਾ, ਨਾਲ ਉਹਨਾਂ ਦੇ ਸਾਥੀ ਭਾਈ ਅਵਤਾਰ ਸਿੰਘ ਜੀ ਕਲੇਰ, ਭਾਈ ਅਮਨਪ੍ਰੀਤ ਸਿੰਘ ਜੀ ਬੈਂਸ, ਇਹ ਸਾਰੇ ਜਿੱਥੇ ਗੁਰਧਾਮਾਂ ਦੀ ਸੇਵਾ ਕਰਵਾਉਂਦੇ ਨੇ, ਜਿੱਥੇ ਤਨ ਦੀ ਖੁਰਾਕ ਲਈ ਲੰਗਰ ਚੱਲਦੇ ਨੇ, ਮਨ ਦੀ ਖੁਰਾਕ ਲਈ ਕਥਾ ਕੀਰਤਨ ਹੁੰਦਾ ਹੈ, ਮੈਡੀਕਲ ਫੈਸਿਲਿਟੀਜ਼ ਲਈ ਇਹ ਹਸਪੀਟਲ ਵੀ ਤੁਹਾਡੇ ਸਹਿਯੋਗ ਨਾਲ ਹੀ ਚੱਲ ਰਿਹਾ ਹੈ। ਔਰ ਇਹ ਸਿੱਖ ਸੰਸਥਾਵਾਂ ਆਪਾਂ ਦੇਸ਼ਾਂ ਦੇਸ਼ਾਂਤਰਾਂ ਵਿੱਚ ਵੇਖੀਆਂ ਨੇ, ਇਹ ਸੇਵਾਵਾਂ ਕਰਦੀਆਂ ਨੇ। ਇਹ ਚੱਲਦਾ ਕਾਹਦੇ ਨਾਲ ਹੈ? ਦਸਵੰਧ ਨਾਲ। ਤੇ ਦਸਵੰਧ ਕਿਸੇ ਪੁਜਾਰੀ ਨੇ ਨਹੀਂ ਸ਼ੁਰੂ ਕੀਤਾ, ਮੈਂ ਕਈ ਵਾਰ ਹੈਰਾਨ ਰਹਿ ਜਾਂਦਾ, ਕਈ ਕੁਤਰਕੀ ਪ੍ਰਚਾਰਕ ਆਖਣਗੇ ਜੀ ਗੋਲਕ ਚ ਮਾਇਆ ਨਾ ਪਾਓ ਜੀ, ਦਸਵੰਧ ਨਾ ਦਓ ਜੀ। ਮੈਂ ਸੋਚੀਂ ਪਿਆ ਹੁੰਨਾ ਵੀ ਇਹ ਭਾਈ ਜਿਹੜੀ ਤੂੰ ਕਰੋੜ 2 ਕਰੋੜ ਦੀ ਗੱਡੀ ਰੱਖੀ ਐ, ਜਾਂ ਤੂੰ 30-40 ਕਿੱਲਿਆਂ 'ਚ ਕੋਠੀ ਜਿਹੀ ਪਾ ਲਈ ਐ, ਜਾਂ ਤੇਰਾ ਟਿਕਟ ਦਾ ਖਰਚਾ ਹੈ, ਜਹਾਜ਼ਾਂ ਤੇ ਘੁੰਮਣ ਦਾ ਖਰਚਾ ਹੈ, ਪਲ ਤੇ ਤੂੰ ਵੀ ਸੰਗਤ ਦੇ ਦਸਵੰਧ ਨਾਲ ਹੀ ਰਿਹਾ ਹੈ, ਤੇਰੀ ਕਿਹੜੀ ਲਾਟਰੀ ਲੱਗੀ ਹੈ? ਪੁਜਾਰੀ ਪੁਜਾਰੀ ਕਹਿ ਕੇ ਪਿੱਟਣੇ ਪਾਈ ਜਾਣਗੇ। ਪੁਜਾਰੀ ਸਿਸਟਮ ਨਹੀਂ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਕਹਿੰਦੇ ਕਿਰਤ ਕਰ, ਨਾਮ ਜਪ, ਵੰਡ ਛਕ, ਚੰਗਾ ਪਾ, ਚੰਗਾ ਖਾ, ਚੰਗਾ ਹੰਢਾ ਤੇ ਦਸਵੰਧ ਕੱਢਿਆ ਕਰ, ਗਰੀਬ ਗੁਰਬੇ ਦੀ ਮਦਦ ਕਰਿਆ ਕਰ। ਜਦੋਂ ਤੁਸੀਂ ਦਸਵੰਧ ਕੱਢਦੇ ਹੋ, ਫਿਰ ਸਿੱਖੀ ਪ੍ਰਫੁੱਲਤ ਕਰਨ ਲਈ ਸੁੰਦਰ ਇਮਾਰਤਾਂ ਬਣਦੀਆਂ ਨੇ, ਅਤ ਉੱਚਾ ਤਾਂ ਕਾ ਦਰਬਾਰਾ, ਗੁਰਦੁਆਰੇ ਬਣਦੇ ਨੇ, ਮਰੀਜ਼ਾਂ ਦੇ ਲਈ ਹਸਪੀਟਲ ਬਣਦੇ ਨੇ, ਦੁਨਿਆਵੀ ਵਿੱਦਿਆ ਲਈ ਸਕੂਲ ਕਾਲਜਸ ਚੱਲਦੇ ਨੇ। ਤੋ ਕੋਈ ਵੀ ਸੰਸਥਾ ਇਹ ਕਰਮ ਕਰਦੀ ਹੈ, ਸੰਗਤ ਦੇ ਦਸਵੰਧ ਦੇ ਸਹਿਤ ਹੀ ਇਹ ਕਾਰਜ ਨੇਪਰੇ ਚੜ੍ਹਦੇ ਨੇ। ਇਹ ਸਿਧਾਂਤ ਪ੍ਰਗਟ ਰਵੇ, ਸਿੱਖੀ ਪ੍ਰਫੁੱਲਤ ਰਵੇ।